ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਸੋਚ ਰਹੇ ਹੋਗੇ ਕਿ ਆਖਿਰ ਚੰਡਾਲ ਨੂੰਹਾਂ ਦਾ last episode. ਸੋ ਜੀ ਹਾਂ, ਚੰਡਾਲ ਨੂੰਹਾਂ ਦਾ ਜਲਦ ਹੀ last episode ਆਉਣ ਵਾਲਾ ਹੈ, ਕਿਉਂਕਿ ਇਸ ਕਹਾਣੀ ਦਾ ਅੰਤ ਹੋਣ ਵਾਲਾ ਹੈ। ਉਹ ਕਿਵੇਂ, ਚਲੋ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਭਾਗ ਵਿੱਚ ਅਸੀਂ ਦੇਖਿਆ ਕਿ ਪਾਲੀ ਜਿਹੜੀ ਹੈ ਉਹ ਸੰਦੀਪ ਤੇ ਪ੍ਰੀਤ ਹੋਣਾ ਕੋਲ ਜਾਂਦੀ ਹੈ, ਯਾਨੀ ਕਿ ਉਹ ਬੇਬੇ ਬਾਪੂ ਦਾ ਉੱਥੋਂ ਲੀੜਾ ਕੱਪੜਾ ਲੈਣ ਜਾਂਦੇ ਨੇ, ਕਿਉਂਕਿ ਪਾਲੀ ਕਹਿੰਦੀ ਹੈ ਕਿ ਹੁਣ ਬੇਬੇ ਬਾਪੂ ਮੇਰੇ ਨਾਲ ਹੀ ਬਾਹਰ ਜਾਣਗੇ। ਤਾਂ ਹੁਣ ਉਹ ਉਹਨਾਂ ਨੂੰ ਲੈ ਕੇ ਜਾਏਗੀ ਜਾਂ ਨਹੀਂ? ਸੰਦੀਪ ਨੇ ਪ੍ਰੀਤ ਵਿੱਕੀ ਨੇ ਇੰਨੀਆਂ ਮਾਫੀਆਂ ਮੰਗੀਆਂ ਹਨ ਕਿ ਪਰ ਉਹਨਾਂ ਨੂੰ ਫਿਰ ਵੀ ਯਕੀਨ ਨਹੀਂ ਆਇਆ। ਕਿ ਤੁਹਾਨੂੰ ਲੱਗਦਾ ਹੈ ਕਿ ਹੁਣ ਆਖਿਰ ਇਸ ਭਾਗ ਦੇ ਵਿੱਚ ਕੀ ਹੋਏਗਾ? ਕਿ ਪਾਲੀ ਸੱਚਮੁੱਚ ਬੇਬੇ ਬਾਪੂ ਨੂੰ ਆਪਣੇ ਨਾਲ ਲੈ ਜਾਏਗੀ ਕਿ ਆਖਿਰ ਇਹਨਾਂ ਤੇ ਤਰਸ ਖਾ ਲਏਗੀ? ਪਰ ਜੋ ਵੀ ਉਹਨਾਂ ਦੀ ਗਲਤੀ ਸੀ, ਜੋ ਵੀ ਉਹਨਾਂ ਨੇ ਕੀਤਾ ਸੀ, ਜਿੱਥੋਂ ਤੱਕ ਲੱਗਦਾ ਹੈ ਕਿ ਉਹ ਉਹਨਾਂ ਤੇ ਬਿਲਕੁਲ ਤਰਸ ਨਹੀਂ ਖਾਏਗੀ ਤੇ ਬੇਬੇ ਬਾਪੂ ਨੂੰ ਨਾਲ ਲੈ ਜਾਏਗੀ। ਪਰ ਦੇਖੋ ਦੋਸਤੋ, ਜੇ ਅਗਰ ਪਾਲੀ ਬੇਬੇ ਬਾਪੂ ਨੂੰ ਨਾਲ ਲੈ ਜਾਂਦੀ ਹੈ ਤਾਂ ਪ੍ਰੀਤ, ਸੰਦੀਪ ਤੇ ਵਿੱਕੀ ਉਹ ਆਪਣੀ ਗਲਤੀ ਤੇ ਹਮੇਸ਼ਾ ਪਛਤਾਉਣਗੇ। ਉਹਨਾਂ ਦੀ ਪਿੰਡ ਵਿੱਚ ਕੋਈ ਇੱਜ਼ਤ ਨਾ ਰਹੇਗੀ। ਹਰ ਕੋਈ ਉਹਨਾਂ ਨੂੰ ਵੇਖ ਕੇ ਮਤਲਬ ਜਿਵੇਂ ਗੁੱਸੇ ਨਾਲ ਦੇਖਣਗੇ। ਅੱਗੇ ਤੇ ਉਹ ਜੇ ਕਿਤੇ ਚਲੇ ਜਾਂਦੇ ਸਨ ਤਾਂ ਬੇਬੇ ਬਾਪੂ ਘਰੇ ਹੁੰਦੇ ਸਨ, ਉਹ ਇਹਨਾਂ ਦੇ ਧੀਆਂ ਪੁੱਤਾਂ ਜਾਂ ਨਿਆਣਿਆਂ ਨੂੰ ਸਾਂਭ ਲੈਂਦੇ ਸਨ। ਹੁਣ ਕਿਵੇਂ ਇਕੱਲੇ ਆਪਣੇ ਬੱਚਿਆਂ ਨੂੰ ਛੱਡ ਕੇ ਜਾਣਗੇ? ਹੁਣ ਦੇਖਣਾ ਇਹ ਹੋਵੇਗਾ ਕਿ ਸੱਚਮੁੱਚ ਪਾਲੀ ਲੈ ਜਾਂਦੀ ਹੈ ਜਾਂ ਫਿਰ ਪ੍ਰੀਤ, ਸੰਦੀਪ ਉਹਨੂੰ ਰੋਕ ਲੈਂਦੀਆਂ ਹਨ। ਵੈਸੇ ਸੰਦੀਪ ਪ੍ਰੀਤ ਨੂੰ ਤਾਂ ਕੁੱਟ ਵੀ ਪੈ ਗਈ ਸੀ, ਯਾਨੀ ਕਿ ਪ੍ਰੀਤ ਨੂੰ ਕੁੱਟ ਪੈ ਗਈ ਸੀ ਉਹਦੇ ਜ਼ਿਆਦਾ ਬੋਲਣ ਕਾਰਨ। ਪਰ ਹੁਣ ਆਖਿਰ ਇਸ ਭਾਗ ਦੇ ਵਿੱਚ last episode 'ਚ ਆਖਿਰ ਅਜਿਹਾ ਕੀ ਹੋਏਗਾ, ਇਸ ਨੂੰ ਜਾਣਨ ਲਈ ਪੂਰੀ ਵੀਡੀਓ ਨਾਲ ਬਣੇ ਰਹੋ ਤਾਂ ਜੋ ਤੁਸੀਂ ਜਾਣ ਸਕੋ ਆਖਿਰ last episode 'ਚ ਕੀ ਹੋਏਗਾ। ਹੁਣ ਤਾਂ ਸੱਚਮੁੱਚ ਸੰਦੀਪ, ਪ੍ਰੀਤ ਤੇ ਵਿੱਕੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਹੈ, ਕਿਉਂਕਿ ਜਿਹੋ ਜਿਹੇ ਉਹ ਹੈ ਸਨ ਉਹ ਤਰ੍ਹਾਂ ਤਾਂ ਉਹ ਮਾਫੀ ਮੰਗਣ ਯੋਗ ਹੈ ਨਹੀਂ ਸੀ, ਪਰ ਉਹ ਸੱਚੇ ਦਿਲੋਂ ਮਾਫੀ ਮੰਗ ਰਹੇ ਸਨ। ਪਰ ਪ੍ਰੀਤ ਹਜੇ ਵੀ ਕੁਝ ਅਜੀਬ ਲੱਗ ਰਹੀ ਹੈ, ਜਿਵੇਂ ਕਿ ਉਹ ਮਾਫੀ ਮੰਗਣਾ ਹੀ ਨਾ ਚਾਹੁੰਦੀ ਹੋਵੇ। ਪਰ ਫਿਰ ਵੀ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਸੰਦੀਪ ਪ੍ਰੀਤ ਨੂੰ ਵੀ ਸਮਝਾ ਲਵੇਗੀ ਤੇ ਇਸ ਭਾਗ ਦਾ ਅੰਤ ਕੁਝ ਇਵੇਂ ਹੋਏਗਾ ਕਿ ਉਹ ਪਾਲੀ ਭੈਣ ਨੂੰ ਬੇਬੇ ਬਾਪੂ ਨੂੰ ਲੈ ਜਾਣ ਤੋਂ ਰੋਕ ਲੈਣਗੇ ਤਾਂ ਉਹਨਾਂ ਦੀ ਚੰਗੀ ਤਰ੍ਹਾਂ ਸੇਵਾ ਕਰਨਗੇ, ਜਾਂ ਫਿਰ ਇਸ ਦਾ ਕੁਝ ਉਲਟ ਵੀ ਹੋ ਸਕਦਾ ਹੈ ਕਿ ਪਾਲੀ ਬੇਬੇ ਬਾਪੂ ਨੂੰ ਲੈ ਜਾਏ ਤੇ ਮਗਰੋਂ ਉਹ ਪਛਤਾਉਂਦੇ ਰਹਿਣ। ਤੇ ਸ਼ਾਇਦ ਇਸ ਕਹਾਣੀ ਦਾ ਅੰਤ ਕੁਝ ਇਸ ਤਰ੍ਹਾਂ ਹੋਏਗਾ ਕਿ ਜਿਹੜੀ ਸੰਦੀਪ ਦੀ ਮੰਮੀ ਹੈ ਉਸ ਦੀ ਭਰਜਾਈ ਵੀ ਉਸ ਨੂੰ ਨਾ ਸਾਂਭੇਗੀ।
ਤੇ ਜੋ ਕੁਝ ਵੀ ਸੰਦੀਪ ਨੇ ਆਪਣੀ ਸੱਸ ਨਾਲ ਕੀਤਾ, ਉਵੇਂ ਹੀ ਉਸਦੀ ਮਾਂ ਨਾਲ ਹੋਵੇਗਾ ਤੇ ਅੰਤ ਵਿੱਚ ਉਹਨਾਂ ਨੂੰ ਆਪਣੀ ਗਲਤੀ ਦਾ ਪੂਰੀ ਤਰ੍ਹਾਂ ਅਹਿਸਾਸ ਹੋਵੇਗਾ, ਤਾਂ ਉਹ ਆਪਣੀ ਭਰਜਾਈ ਨੂੰ ਵੀ ਸਮਝਾਏਗੀ, ਜਿਸ ਕਾਰਨ ਇਹ ਪੂਰਾ ਪੂਰਾ ਪਰਿਵਾਰ ਜਿਹੜਾ ਉਹ ਮਿਲ ਜਾਏਗਾ ਤੇ ਇਕੱਠੇ ਹੋ ਕੇ ਰਹਿਣਗੇ, ਤਾਂ ਉਹਨਾਂ ਦੀ ਪੂਰੀ ਗਲਤੀ ਮੰਨ ਲਈ ਜਾਏਗੀ, ਤਾਂ ਉਹਨਾਂ ਨੂੰ ਸ਼ਾਇਦ ਮਾਫ ਵੀ ਕਰ ਦਿੱਤਾ ਜਾਵੇ, ਪਾਲੀ ਦੁਆਰਾ ਨਹੀਂ, ਬੇਬੇ ਬਾਪੂ ਦੁਆਰਾ। ਤਾਂ ਇਸ ਕਹਾਣੀ ਦਾ ਅੰਤ ਜਿਵੇਂ ਕਿ ਸਾਨੂੰ ਲੱਗਦਾ ਹੈ ਕੁਝ ਇਸ ਤਰ੍ਹਾਂ ਹੋਏਗਾ, ਪਰ ਜੋ ਵੀ ਹੈ, ਅਸੀਂ ਇਹ ਚਾਹੁੰਦੇ ਹਾਂ ਕਿ ਇਸ ਕਹਾਣੀ ਦਾ ਅੰਤ ਬੜੇ ਹੀ ਚੰਗੇ ਤਰੀਕੇ ਨਾਲ ਹੋਵੇ, ਤਾਂ ਜੋ ਵੀ ਇਸ ਕਹਾਣੀ ਦਾ ਅੰਤ ਹੋਵੇਗਾ ਉਹ ਸਾਨੂੰ ਅਗਲੇ ਭਾਗਾਂ ਵਿੱਚ ਦੇਖਣ ਨੂੰ ਮਿਲੇਗਾ। ਬਾਕੀ ਤੁਹਾਡੀ ਕੀ ਰਾਏ ਹੈ ਕਿ ਇਸ ਕਹਾਣੀ ਦਾ ਅੰਤ ਕਿਵੇਂ ਹੋਣਾ ਚਾਹੀਦਾ ਹੈ? ਕਮੈਂਟ ਵਿੱਚ ਜ਼ਰੂਰ ਦੱਸਣਾ। ਇਸ ਵੀਡੀਓ ਦੇ ਅੰਤ ਤੱਕ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਅਜਿਹੀਆਂ ਹੋਰ ਕਹਾਣੀਆਂ ਨੂੰ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।